ਸਤਿਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਨੇ, ਪਰਿਪੂਰਨ ਪਰਮਾਤਮਾ ਤੋਂ ਸੁੱਖ ਪੈਦਾ ਹੋਣਾ ਹੈ, ਆਨੰਦ ਪੈਦਾ ਹੋਣਾ ਹੈ, ਖੇੜਾ ਪੈਦਾ ਹੋਣਾ ਹੈ, ਪਰਲੋਕ ਦੇ ਮਾਰਗ ਵਿੱਚ ਚਾਨਣਾ ਮਿਲਣਾ ਹੈ, ਪਰਮਾਤਮਾ ਵਿੱਚ ਚਾਨਣੇ ਦੁਆਰਾ ਚੱਲ ਕੇ ਅਭੇਦਤਾ ਮਿਲਣੀ ਹੈ। ਉਹ ਕਿਉਂ ਨਹੀਂ ਮਿਲੀ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਇਹ ਜੀਵ ਜਿਹੜਾ ਹੈ ਨਾ, ਬਾਹਰੀ ਦੁਨੀਆ ਵਿੱਚ ਆ ਕੇ, ਸੰਸਾਰੀ ਦੁਨੀਆ ਵਿੱਚ ਆ ਕੇ, ਸੰਸਾਰਾਕਰ ਬਿਰਤੀ ਨੂੰ ਬਣਾ ਕਰਕੇ ਇਹ ਚਾਹੁੰਦਾ ਹੈ ਇਸ ਪਾਸੇ ਨੂੰ ਚੱਲ ਕੇ ਕੁਝ ਮਿਲੇ। ਨਹੀਂ, ਸੰਸਾਰ ਵੱਲ ਨੂੰ ਚੱਲੇਗਾ, ਸਿਆਣਪ ਵਰਤੇਗਾ ਤੇ ਸੰਸਾਰੀ ਹੋ ਜਾਏਗਾ। ਨਿਰੰਕਾਰ ਵੱਲ ਨੂੰ ਚੱਲੇਗਾ, ਉਹਦੇ ਕਹੇ ਅਨੁਸਾਰ ਚੱਲੇਗਾ, ਉਹ ਵਸਤੂ ਬਿਹਾਜੇਗਾ, ਗ੍ਰਹਿਣ ਕਰੇਗਾ ਤੇ ਤੂੰ ਸੰਸਾਰੀ ਨਹੀਂ, ਸੰਤ ਹੋ ਜਾਏਗਾ। ਤੇਰੇ ਚਿੱਤ ਵਿੱਚ ਸੱਤ ਦਾ ਵਾਸਾ ਹੋਏਗਾ, ਪਰਮਾਤਮਾ ਦਾ ਵਾਸਾ ਹੋਵੇਗਾ। ਸੰਤ ਨਿਰੰਕਾਰ ਵੱਲ ਨੂੰ ਚੱਲਦਾ ਹੈ, ਪਰਮਾਤਮਾ ਵੱਲ ਨੂੰ ਚੱਲਦਾ ਹੈ ਤੇ ਸੰਸਾਰੀ ਜੀਵ ਸੰਸਾਰ ਵੱਲ ਨੂੰ ਟੁਰਦਾ ਹੈ। ਉਹ ਇਹਨਾਂ ਵਸਤੂਆਂ ਦੀ ਮੰਗ ਕਰਦਾ ਹੈ, ਮਾਲਕ ਦੀ ਨਹੀਂ ਹੈ। ਸੰਤ ਜਿਹੜਾ ਹੈ, ਉਹ ਇਹਨਾਂ ਸਭਨਾਂ ਦੇ ਵਿੱਚ ਰਹਿੰਦਿਆਂ ਪਰਮਾਤਮਾ ਨੂੰ ਮੰਗਦਾ ਹੈ। ਕਹਿੰਦਾ ਕਿੱਥੇ ਰੋਜ਼-ਰੋਜ਼ ਇੱਕ ਇੱਕ ਵਸਤੂ ਮੰਗਦੇ ਰਹਾਂਗੇ, ਰੱਬ ਨੂੰ ਹੀ ਮੰਗ ਲਓ, ਉਹੀ ਆ ਜਾਵੇ ਤੇ ਸਭ ਕੁਝ ਆ ਜਾਵੇਗਾ। ਫਿਰ ਸਭੇ ਇੱਛਾ ਪੂਰੀਆ ਜਾ ਪਾਇਆ ਅਗੰਮ ਅਪਾਰਾ। ਸਾਰਾ ਕੁਝ ਮਿਲ ਜਾਂਦਾ ਹੈ ਰੱਬ ਦੇ ਆਉਣ ਨਾਲ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਪੂਜਾ ਅਰਚਾ ਬੰਦਨ ਡੰਡੌਤ ਖਟ ਕਰਮਾ ਰਤ ਰਹਤਾ। ਸਾਹਿਬ ਬਚਨ ਕਰਦੇ ਨੇ, ਸੰਸਾਰ ਵਿੱਚ ਆਇਆ, ਸਿਆਣਪ ਸਹਿਤ ਕੁਝ ਪੂਜਾ ਕਰਨ ਲੱਗ ਪਿਆ। ਪੂਜਾ ਅਕਾਲ ਦੀ ਕਰਨੀ ਸੀ, ਇਹ ਪ੍ਰਤਿਮਾਵਾਂ ਦੀ ਕਰਨ ਲੱਗ ਪਏ, ਕੁਝ ਦੇਵੀ ਦੇਵਤਿਆਂ ਦੀ ਪੂਜਾ ਬਣਾ ਕੇ ਕਰਨ ਲੱਗ ਪਏ, ਕੋਈ ਤਸਵੀਰਾਂ ਦੀ ਪੂਜਾ ਕਰਨ ਲੱਗ ਪਿਆ। ਤਸਵੀਰ ਨੂੰ ਰੱਬ ਮੰਨੀ ਬੈਠਾ ਹੈ, ਤਸਵੀਰ ਨੂੰ ਕਹਿੰਦਾ ਹੈ ਤੂੰ ਹੀ ਰੱਬ ਹੈ, ਮੂਰਤੀ ਨੂੰ ਕਹਿੰਦਾ ਹੈ ਤੂੰ ਹੀ ਰੱਬ ਹੈ। ਯਾਦ ਰੱਖਣਾ, ਤਸਵੀਰ ਕਿਸੇ ਦੀ ਬਣਾਈ ਹੋਈ ਆ, ਮੂਰਤੀ ਕਿਸੇ ਦੀ ਘੜੀ ਹੋਈ ਆ। ਜੇ ਤੇਰਾ ਰੱਬ ਮੂਰਤੀ ਹੈ ਤੇ ਉਹ ਮੂਰਤੀ ਨੂੰ ਬਣਾਉਣ ਵਾਲਾ ਕੋਈ ਮੁਸੱਵਰ ਹੈ, ਤਸਵੀਰ ਨੂੰ ਬਣਾਉਣ ਵਾਲਾ ਕੋਈ ਚਿੱਤਰਕਾਰ ਹੈ, ਫਿਰ ਉਹਦੇ ਨੂੰ ਤਾਂ ਅੱਗੇ ਚਿੱਤਰਕਾਰ ਹੈ, ਮੁਸੱਵਰ ਹੈ, ਜਿਸ ਨੇ ਉਹਨੂੰ ਬਣਾਇਆ। ਉਹ ਪੂਜਨ ਕਰਦਾ ਹੈ, ਇਹਨਾਂ ਦੀ ਪੂਜਾ ਵਿੱਚ ਉਲਝਿਆ ਹੈ।
ਜੋ ਪੂਜਾ ਅਕਾਲ ਦੀ ਸੀ, ਨਿਰਗੁਣ ਦੀ ਸੀ, ਜਿਨੇ ਮੂਰਤੀ ਵੀ ਬਣਾਈ ਆ ਤੇ ਮੂਰਤੀ ਬਣਾਉਣ ਵਾਲੇ ਨੂੰ ਵੀ ਬਣਾਇਆ ਹੈ। ਜਿਹਨੇ ਮੂਰਤੀ ਬਣਾਉਣ ਵਾਲੇ ਨੂੰ ਵੀ ਬਣਾਇਆ ਹੈ ਤੇ ਮੂਰਤੀ ਦੀ ਘਾੜਤ ਕਿਸ ਕਦਰ ਘਟਣੀ ਹੈ, ਉਹਨੇ ਫੁਰਨਾ ਵੀ ਅੰਦਰੋਂ ਉਤਪੰਨ ਕੀਤਾ ਹੈ, ਕਿਵੇਂ ਇਹ ਬਣੇਗੀ, ਕਿਸ ਤਰ੍ਹਾਂ ਇਹ ਹੋਂਦ ਵਿੱਚ ਆਏਗੀ, ਉਹਨੂੰ ਬਣਾਉਣ ਵਾਲਾ ਵੀ ਹੈ। ਤੂੰ ਉਸ ਦਾ ਪੁਜਾਰੀ ਬਣ ਜਿਹਨੇ ਮੂਰਤੀ ਬਣਾਉਣ ਵਾਲੇ ਮੁਸੱਵਰ ਨੂੰ ਵੀ ਬਣਾਇਆ ਹੈ, ਉਹਦੇ ਅੰਦਰ ਫੁਰਨਾ ਵੀ ਉਠਾਇਆ ਹੈ। ਇਹ ਪੱਥਰ ਦੇ ਵਿੱਚੋਂ, ਚੱਕ ਮਿੱਟੀ ਦੇ ਵਿੱਚੋਂ ਸਵਾਰ ਕੇ ਮੂਰਤੀ ਬਾਹਰ ਬਣਾ ਲਿਆਂਦੀ ਹੈ। ਮੂਰਤੀ ਨੂੰ ਲਿਆ ਕੇ ਮੰਦਰ ਵਿੱਚ ਸਥਾਪਿਤ ਕੀਤਾ ਹੈ ਤੇ ਮੂਰਤੀਆਂ ਚਾਕ ਮਿੱਟੀ ਆਦਿ ਦੀਆਂ ਬਣਦੀਆਂ ਜਿਹੜੀਆਂ ਨੇ, ਕੋਈ ਵੱਡੇ ਨਹੀਂ ਬਣਾਉਂਦੇ, ਇੱਕ ਗਰੀਬ ਬਣਾਉਣ ਵਾਲੇ ਹੁੰਦੇ ਨੇ ਜਿਨ੍ਹਾਂ ਆਪਣਾ ਰੋਜੀ ਰੋਟੀ ਦਾ ਸੰਬੰਧ ਹੁੰਦਾ ਹੈ। ਉਹ ਮੂਰਤੀ ਬਣਾਉਣ ਵਾਲੇ ਨੂੰ ਕਹਿਣਗੇ ਤੂੰ ਨੀਚ ਹੈ, ਤੂੰ ਮੰਦਰ ਦੇ ਅੰਦਰ ਨਹੀਂ ਆ ਸਕਦਾ, ਤੂੰ ਸ਼ੂਦਰ ਹੈ। ਉਹ ਤਾਂ ਸ਼ੂਦਰ ਹੋ ਗਿਆ ਜਿਹਨੇ ਬਣਾਈ ਹੈ, ਤੇ ਜਿਹੜੀ ਮੂਰਤੀ ਬਣਾਈ ਹੈ ਉਹਦੇ ਤੇ ਚੰਦਨ ਛਿੜਕ ਕੇ, ਫੁੱਲ ਵਰਸਾ ਕੇ, ਕੱਚੀ ਲੱਸੀ ਨਾਲ ਨਹਾ ਕੇ, ਉਹਨੂੰ ਮੰਦਰ ਵਿੱਚ ਸਥਾਪਿਤ ਕਰਕੇ, ਧੂਫ ਧਖਾ ਕੇ, ਫੁੱਲ ਅਰਪਿਤ ਕਰਕੇ ਉਹਦੇ ਚਰਨਾਂ ਤੇ ਕਹਿੰਦੇ ਮਹਾਰਾਜ ਤੂੰ ਹੀ ਭਗਵਾਨ। ਹੱਦ ਹੋ ਗਈ ਹੈ, ਹੱਦ ਹੋ ਗਈ ਹੈ, ਕਮਾਲ ਹੋ ਗਈ। ਜਿਹਨੇ ਮੂਰਤੀ ਬਣਾਈ ਉਹ ਸ਼ੂਦਰ, ਤੇ ਜਿਹੜੀ ਮੂਰਤੀ ਹੈ ਉਹ ਸਾਰਿਆਂ ਨੂੰ ਉੱਚੀ ਹੋ ਗਈ, ਉਹ ਭਗਵਾਨ ਹੋ ਗਈ। ਵਿਦਵਾਨ ਕਹਿੰਦੇ ਆ, ਬੁੱਤੋ ਤਰੱਕੀ ਇਸੀ ਕੋ ਕਹਤੇ ਹੈ, ਬੁੱਤੋ ਤਰੱਕੀ ਇਸੀ ਕੋ ਕਹਤੇ ਹੈ, ਜਬ ਤਰਾਸ਼ਾ ਨਾ ਥਾ, ਜਦੋਂ ਤੁਹਾਨੂੰ ਮੁਸੱਵਰ ਨੇ ਘੜਿਆ ਬਣਾਇਆ ਨਹੀਂ ਸੀ ਨਾ, ਜਬ ਤਰਾਸ਼ਾ ਨਾ ਥਾ ਤਬ ਪੱਥਰ ਥੇ, ਜਬ ਤਰਾਸ਼ਾ ਭਗਵਾਨ ਬਣ ਗਏ। ਕਹਿੰਦਾ ਪਹਿਲਾਂ ਪੱਥਰ ਦੀ ਸਿਲਾ ਸੀ ਤੇ ਸ਼ਿਲਪਕਾਰ ਨੇ ਛੈਣੀ ਹਥੌੜਾ ਲੈ ਕੇ ਮਾਰ ਮਾਰ ਕੇ ਹਥੌੜੇ, ਮਾਰ ਮਾਰ ਕੇ ਹਥੌੜੇ, ਉਹਦੇ ਵਿੱਚੋਂ ਤਸਵੀਰ ਬਣਾ ਦਿੱਤੀ। ਉਹੀ ਪੱਥਰ ਦੀ ਸਿਲਾ ਭਗਵਾਨ ਬਣ ਗਈ ਤੇ ਜਿਹਨੇ ਬਣਾਈ ਉਹਨੂੰ ਕਹਿੰਦੇ ਤੂੰ ਮੰਦਰ ਦੇ ਬਾਹਰ ਖਲੋ। ਮਹਾਰਾਜ ਸਾਹਿਬ ਕਹਿੰਦੇ ਕਮਾਲ ਹੋ ਗਈ। ਸੱਚੀ ਸਰਕਾਰ ਕਹਿੰਦੇ ਕਿ ਤਸਵੀਰ ਬਣਾਉਣ ਵਾਲਾ ਹੈ, ਤਸਵੀਰ ਦੇ ਅੱਗੇ ਮਨੁੱਖ ਲਿਆ ਕੇ ਫੁੱਲ ਚੜਾਉਂਦਾ ਹੈ, ਧੂਪ ਧਖਾਉਂਦਾ ਹੈ, ਸਿਰ ਝੁਕਾਉਂਦਾ ਹੈ, ਉਹਨੂੰ ਆਪਣੇ ਪਾਠ ਪੂਜਾ ਵਾਲੇ ਪਵਿੱਤਰ ਸਥਾਨ ਜਿਹਨੂੰ ਮੰਨਦਾ ਹੈ ਨਾ, ਘਰ 'ਚ ਬਣਾਇਆ, ਉੱਥੇ ਰੱਖਦਾ ਹੈ।
ਤੇ ਕੋਈ ਅਸ਼ੁੱਧ ਬੰਦਾ ਮੇਰੇ ਵਰਗਾ ਚਲਾ ਜਾਏ, ਉਹਨੂੰ ਕਹਿੰਦੇ ਪਿੱਛੇ ਹਟ, ਪਿੱਛੇ ਹਟ, ਇੱਧਰ ਪੂਜਾ ਸਥਾਨ ਹੈ। ਤਸਵੀਰ ਲੱਗੀ, ਸਿਰ ਝੁਕਾਉਂਦਾ ਹੈ। ਤੇ ਉਹ ਜਿਸ ਨੇ ਤਸਵੀਰ ਬਣਾਈ ਏ, ਉਹਦਾ ਚੇਤਾ ਨਹੀਂ ਆਉਂਦਾ, ਉਹਨੂੰ ਨਹੀਂ ਨੇੜੇ ਆਉਣ ਦਿੰਦਾ। ਉਹ ਕਹਿੰਦਾ ਨਹੀਂ ਨਹੀਂ, ਇਹਦਾ ਪਤਾ ਨਹੀਂ ਇਹਨੇ ਹੱਥ ਧੋਤਾ ਕਿ ਨਹੀਂ। ਤੇ ਜਿੱਦਣ ਉਹਨੇ ਤਸਵੀਰ ਬਣਾਈ ਸੀ, ਉਦਣ ਉਹ ਗੰਗਾ ਤੋਂ ਇਸ਼ਨਾਨ ਕਰਕੇ ਆਇਆ ਸੀ। ਜਿਹੜਾ ਰੰਗਾਂ ਵਿੱਚ ਉਹਨੇ ਪਾਣੀ ਪਾਇਆ ਸੀ ਔਰ ਉਹ ਗੰਗਾ ਤੋਂ ਪਾਣੀ ਲੈ ਕੇ ਆਇਆ ਸੀ। ਜਿਹੜਾ ਉਹਨੇ ਛੈਣੀ ਹਥੌੜਾ ਚਲਾਇਆ ਸੀ, ਉਹ ਕੋਈ ਬ੍ਰਹਮਾ ਜੀ ਤੋਂ ਆਇਆ ਸੀਗਾ। ਕੀ ਪਤਾ ਉਹਨੇ ਉੱਤੇ ਪੈਰ ਦਿੱਤੇ। ਮਹਾਰਾਜ ਤਾਂ ਕਹਿੰਦੇ ਆ, ਜਦੋਂ ਤਸਵੀਰ ਘੜਦੇ ਆ ਔਰ ਉਦੋਂ ਉਹਦੇ ਛਾਤੀ ਤੇ ਪੈਰ ਰੱਖਦਾ ਹੈ ਤਸਵੀਰ ਬਣਾਉਣ ਵਾਲਾ। ਨੱਕ ਬਣਾਉਣਾ ਹੈ, ਉਹਦੇ ਹੱਥ ਬਣਾਉਣੇ ਆ। ਔਰ ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਕੀਤੇ, ਜੇ ਮੂਰਤ ਸਾਚੀ ਹੈ ਤੇ ਗੜਨਹਾਰੇ ਕਹਾਉ, ਘੜਨ ਵਾਲਾ ਜਿਹੜਾ ਬਣਾਉਣ ਵਾਲਾ। ਔਰ ਪਾਖਾਨ ਗੱਡ ਕੇ ਮੂਰਤ ਕੀਨੀ, ਪਾਖਾਨ ਮਾਇਨਾ ਪੱਥਰ ਹੁੰਦਾ ਹੈ ਜੀ। ਪਾਖਾਨ ਗੱਡ ਕੇ ਦਾ ਅਰਥ ਘੜ ਕੇ, ਮੂਰਤ ਕੀਨੀ ਬਣਾਈ, ਦੇ ਕੈ ਛਾਤੀ ਪਾਉ, ਉਹਦੀ ਛਾਤੀ ਤੇ ਪੈਰ ਰੱਖ ਰੱਖ ਕੇ ਉਹਨੂੰ ਪੁੱਠੀ ਕਰਕੇ ਸਿੱਧੀ ਕਰਕੇ ਐਨ ਉਹਦੇ ਵਿੱਚੋਂ ਤਸਵੀਰ ਉਕਰਨੀ ਸੀ। ਦੇ ਕੈ ਛਾਤੀ ਪਾਉ, ਜੇ ਮੂਰਤ ਸਾਚੀ ਹੈ ਤੇ ਗੜਨਹਾਰੇ ਕਹਾਉ। ਫਿਰ ਉਹਦਾ ਕਿਉਂ ਨਹੀਂ ਇਹਨੇ ਵਿਗਾੜਿਆ ਕੁਝ? ਕਹਿੰਦੇ ਮੂਰਤ ਭਗਵਾਨ ਹੋ ਗਈ, ਬਣਾਉਣ ਵਾਲਾ ਸ਼ੂਦਰ ਹੋ ਗਿਆ। ਮਹਾਰਾਜ ਕਹਿੰਦੇ ਐਸਾ ਨਹੀਂ ਹੈ ਸੱਜਣਾ, ਤੂੰ ਨਾ ਇਸ ਤਸਵੀਰ ਨੂੰ, ਮਾਲਕ ਜਿਨਨੇ ਸਾਰਾ ਸੰਸਾਰ ਬਣਾਇਆ ਹੈ, ਜਿਹਨੇ ਤੇਰੀ ਮੂਰਤੀ ਬਣਾਈ ਹੈ, ਜਿਹੜੀ ਮੂਰਤੀ ਉਹ ਬੋਲਦੀ ਨਹੀਂ, ਤੈਨੂੰ ਪਰਮਾਤਮਾ ਨੇ ਬਣਾਇਆ, ਸਭ ਕੁਝ ਬੋਲਣ ਵਾਲਾ ਬਣਾਇਆ ਹੈ, ਚੱਲਣ ਵਾਲਾ ਬਣਾਇਆ ਹੈ। ਮਹਾਰਾਜ ਦੇ ਬਚਨ ਨੇ, ਮੈਂ ਸੰਖੇਪ ਕਰਾਂ। ਮਹਾਰਾਜ ਕਹਿੰਦੇ ਆ, ਚੱਚਾ ਚਿੱਤਰ ਰਚਤ ਹੈ ਭਾਰੀ, ਔਰ ਚਿੱਤਰ ਬਹੁਤ ਸੁੰਦਰ ਭਾਰੀ ਵੱਡੇ ਬਣਾਉਂਦਾ ਹੈ। ਤਜ ਚਿੱਤਰੈ ਚੇਤੋ ਚਿਤਕਾਰੀ, ਚਿੱਤਰ ਨੂੰ ਛੱਡ ਦੇ ਤੇ ਜਿਹੜਾ ਚਿੱਤਰ ਹਾਰਾ ਹੈ ਇਹਨਾਂ ਨੂੰ ਬਣਾਉਣ ਵਾਲਾ, ਚੇਤੋ ਚਿਤਕਾਰੀ, ਚਿੱਤਰ ਅਵਚਿੱਤਰ ਇਹ ਹੈ ਅਵਚੇਰਾ। ਚਿੱਤਰ ਤੇ ਵਿਚਿੱਤਰ ਸੁੰਦਰਤਾ ਸਾਰਾ ਹੀ ਇਹ ਭਰਮ ਹੀ, ਸਾਰਾ ਹੀ ਇਹ ਝੋਰਾ ਹੀ। ਚਿੱਤਰ ਅਵਚਿੱਤਰ ਇਹ ਹੈ ਅਵਚੇਰਾ, ਤਜ ਚਿੱਤਰੈ ਚਿਤ ਰਾਖੋ ਚਿਤੇਰਾ। ਚਿੱਤਰਕਾਰ ਨੂੰ, ਬਣਾਉਣ ਵਾਲੇ ਨੂੰ, ਨਿਰੰਕਾਰ ਨੂੰ ਚਿਤਵ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਦੇ ਤੇ ਫੁੱਲ ਚੜਾਉਂਦਾ ਹੈ, ਉਹਦੀ ਪੂਜਾ ਚੜਾਉਂਦਾ ਹੈ। ਜਿਨਨੇ ਉਹ ਤਸਵੀਰ ਬਣਾਈ, ਬਣਾਉਣ ਵਾਲੇ ਨੂੰ ਬਣਾਇਆ, ਉਹਦੇ ਅੰਦਰ ਫੁਰਨਾ ਉਠਾਇਆ, ਉਹਨੂੰ ਮਨੁੱਖ ਨੇ ਕਦੇ ਨਹੀਂ ਚੇਤੇ ਲਿਆਂਦਾ, ਕਦੇ ਨਹੀਂ ਉਹਨੂੰ ਚਿਤਵਿਆ। ਉਹ ਪੂਜਾ ਕਰਦਾ ਹੈ ਕਿਉਂ? ਮਨੁੱਖ ਦੀ ਫਿਤਰਤ ਇਹ ਆ, ਮੈਨੂੰ ਕਿਸੇ ਵੀ ਕੰਮ ਤੋਂ ਕੋਈ ਰੋਕਣ ਵਾਲਾ ਨਾ ਹੋਵੇ, ਟੋਕਣ ਵਾਲਾ ਨਾ ਹੋਵੇ। ਇੱਥੇ ਤਾਂ ਮਾਂ ਬਾਪ ਕਹੇ ਨਾ, ਪੁੱਤਰਾ ਧੀਏ ਆ ਫਲਾਣੇ ਥਾਂ ਤੇ ਤੂੰ ਨਹੀਂ ਜਾਣਾ, ਤਾਂ ਗਲ ਪੈਣ ਨੂੰ ਆਉਣਗੇ ਗਲ।
ਇਹਨਾਂ ਨੂੰ ਰੋਕਣ ਵਾਲਾ ਨਹੀਂ ਚਾਹੀਦਾ। ਇਹ ਤਾਂ ਪੱਥਰ ਦੇ ਤਸਵੀਰ ਦੇ ਪੁਜਾਰੀ ਹੋ ਗਏ ਕਿ ਉਹਨੇ ਕਿਹੜਾ ਬੋਲਣਾ ਹੈ, ਉਹਨੇ ਕਿਹੜਾ ਕਹਿਣਾ ਵੀ ਨਹੀਂ ਮੈਂ ਕਰਦਾ, ਉਹਨੇ ਕਿਹੜਾ ਜਵਾਬ ਦੇਣਾ ਹੈ, ਉਹਨੇ ਕਿਹੜਾ ਕਹਿਣਾ ਵੀ ਫਲਾਣੇ ਥਾਂ ਤੇ ਨਾ ਜਾ, ਤਾਂ ਉਹਦੇ ਪੁਜਾਰੀ ਹੋ ਗਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਈ ਉਹ ਜਿਹੜੀ ਤਸਵੀਰ ਨਾ ਬੋਲੇ ਨਾ ਖਾਏ, ਉਹਦੀ ਪੂਜਾ ਇਹ ਤਾਂ ਕਰਦਾ ਹੈ, ਉਹਦੇ ਅੱਗੇ ਫੁੱਲ ਚੜਾਉਂਦਾ ਹੈ। ਮਹਾਰਾਜ ਕਹਿੰਦੇ ਜਿਹੜੀ ਅਕਾਲ ਦੀ ਪੂਜਾ ਸੀ ਨਾ, ਜਿਹਨੇ ਤੈਨੂੰ ਰੋਕਣਾ ਸੀ, ਟੋਕਣਾ ਸੀ, ਆ ਨਾ ਕਰ, ਇਹ ਮਾੜਾ ਹੈ, ਇੱਧਰ ਨੂੰ ਚੰਗੇ ਜਾ, ਇੱਧਰੋਂ ਮੁੜ, ਉਹ ਇਹਨੂੰ ਚੰਗਾ ਨਹੀਂ ਲੱਗਦਾ ਕਿਉਂਕਿ ਮੋੜੇਗਾ ਇਹਨੂੰ, ਇਹਨੂੰ ਇਹਦੇ ਔਗਣ ਦੱਸੇਗਾ। ਮਾਂ ਬਾਪ ਨਾ ਹਰ ਇੱਕ ਬੱਚੇ ਬੱਚੀਆਂ ਨੂੰ ਚੰਗੇ ਨਹੀਂ ਲੱਗਦੇ, ਬਹੁਤ ਆਦ ਅੰਦਰ ਕੁਝ ਵਿਰਲੇ ਨੇ ਜਿਹੜੇ ਮਾਂ ਬਾਪ ਨੂੰ ਮੱਥਾ ਟੇਕਦੇ ਨੇ, ਉਹ ਵਿਰਲੇ ਨੇ, ਨਹੀਂ ਤੇ ਇਹਨਾਂ ਨੂੰ ਚੰਗੇ ਨਹੀਂ ਲੱਗਦੇ। ਉਹ ਪਾਪਾ ਮੰਮੀ ਤਾਂ ਕਹੀ ਜਾਣਗੇ, ਕਿਉਂ? ਉਹਨਾਂ ਨੇ ਹਟਕਣਾ ਹੈ, ਉਹਨਾਂ ਨੂੰ ਪਤਾ ਹੈ ਕਿ ਆਹ ਨਾ ਹੋ ਜੇ, ਆਹ ਨਾ ਹੋ ਜੇ, ਗੁਰੂ ਨੇ ਹਟਕਣਾ ਹੈ, ਰੋਕਣਾ ਹੈ ਇਹਨਾਂ ਨੂੰ, ਤਾਂ ਗੁਰੂ ਨਹੀਂ ਚੰਗਾ ਲੱਗਦਾ ਇਹਨਾਂ ਨੂੰ। ਮੂਰਤੀ ਇਹ ਨਾ ਬੋਲੇ ਨਾ ਕਹੇ, ਜੋ ਮਰਜ਼ੀ ਮਨ ਆਇਆ ਕਰਾਂਗੇ। ਮਹਾਰਾਜ ਕਹਿੰਦੇ ਉਹਦੀ ਪੂਜਾ ਕਰਦਾ ਹੈ। ਤੇ ਜੋ ਅਕਾਲ ਦੀ ਪੂਜਾ ਸੀ ਉਹ ਮਨੁੱਖ ਨਹੀਂ ਕਰਦਾ, ਬੜੀ ਘੱਟ ਕਰਦਾ ਹੈ। ਮਹਾਰਾਜ ਕਹਿੰਦੇ ਪੂਜਾ ਕੀਚੈ ਹਰ ਨਾਮ ਧਿਆਈਐ, ਬਿਨ ਨਾਵੇ ਪੂਜ ਨਾ ਹੋਏ। ਨਾਮ ਤੋਂ ਬਗੈਰ ਰੱਬ ਦੀ ਕੋਈ ਦੂਜੀ ਪੂਜਾ ਹੀ ਨਹੀਂ। ਅੱਲਾ ਕਹੋ, ਖੁਦਾ ਕਹੋ, ਰੱਬ ਕਹੋ, ਗੋਡ ਕਹੋ, ਜੋ ਵੀ ਕਹੋ ਨਾ, ਉਹਦੀ ਪੂਜਾ ਹੈ ਨਾਮ, ਉਹਨੂੰ ਧਿਆਉਣਾ, ਇਹ ਹੀ ਪੂਜਾ ਨੇ। ਤੇ ਉਹਦੀ ਪੂਜਾ ਕੀ ਹੈ ਕਿ ਜੋ ਕਹਿੰਦਾ ਹੈ ਉਹ ਤੂੰ ਕਰ, ਜੋ ਨਹੀਂ ਕਹਿੰਦਾ ਜਿੱਧਰ ਜਾਣ ਤੋਂ ਉਹ ਨਾ ਕਰ, ਉਹਦੀ ਪੂਜਾ ਹੈ। ਕਹਿੰਦੇ ਅਰਚਾ ਚੰਦਨ ਆਦਿਕ ਚਰਚਿਤ ਕਰਦਾ ਹੈ, ਛਿੜਕਾਓ ਕਰਦਾ ਹੈ ਰਗੜ ਰਗੜ ਕੇ, ਤੇ ਫਿਰ ਚੰਦਨ ਪੂਜਾ ਫੁੱਲ ਲਾ ਕੇ, ਉਹਦੇ ਫੁੱਲ ਵਿਛਾ ਕੇ, ਫੁੱਲਾਂ ਦੇ ਹਾਰ ਪਾ ਕੇ ਤੇ ਚੰਦਨ ਦਾ ਛਿੜਕਾਓ ਕਰਕੇ ਬੜੀ ਸੁਗੰਧੀ ਦਾਲੇ ਦਾਲੇ, ਫਿਰ ਕੀ ਕਰਦਾ? ਬੰਧਨ। ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬੰਧਨ ਡੰਡੌਤ, ਫੇਰ ਡੰਡੇ ਦੀ ਤਰ੍ਹਾਂ ਲੰਮੇ ਪੈ ਕੇ ਨਮਸਕਾਰ ਕਰਦਾ ਹੈ। ਹੱਥ ਅੱਗੇ ਨੂੰ ਜੋੜ ਕੇ ਕਰ ਲੈਣੇ, ਲੱਤਾਂ ਲੰਬੀਆਂ। ਕਈ ਵਾਰ ਕਿਤੇ ਕਿਤੇ ਦੇਖੋਗੇ ਕਈ ਦਰਬਾਰ ਸਾਹਿਬ 'ਚ ਵੀ ਆ ਜਾਂਦੇ ਐਸੇ। ਉਹ ਡੰਡੌਤ ਦਾ ਅਰਥ ਹੀ ਇਹ ਆ ਕਿ ਹੱਥ ਅੱਗੇ ਨੂੰ ਜੋੜ ਕੇ ਕਰ ਲੈਣੇ, ਮੱਥਾ ਲੱਗਣਾ ਤੇ ਲੱਤਾਂ ਨਿਸਲੀਆਂ ਹੋਣੀਆਂ, ਮੂਧੇ ਪੈ ਜਾਣਾ। ਕਹਿੰਦੇ ਫਿਰ ਉਹਦੇ ਅੱਗੇ ਡੰਡੌਤ ਕਰਦਾ, ਡੰਡੇ ਵੱਤ ਲੰਮੇ ਪੈਣਾ। ਐ ਡੰਡੇ 'ਚ ਜਿਵੇਂ ਵਲ ਨਹੀਂ ਨਾ ਹੁੰਦਾ।
ਤੇ ਐ ਸਿੱਧਾ ਹੁੰਦਾ ਹੈ। ਉਹਦਾ ਮਾਇਨਾ ਇਹ ਸੀ ਕਿ ਆਪਣੇ ਅੰਦਰ ਵਾਲੇ ਵਲ ਛਲ ਛੱਡ ਦੇ ਤੇ ਇਸ ਪਾਸੇ ਨੂੰ ਚੱਲਣਾ ਈ ਤੇ ਐਨ ਸਿੱਧਾ ਹੋ ਜਾ, ਸਿੱਧਾ। ਕੋਈ ਵਿਗੜਿਆ ਹੋਵੇ, ਕੋਈ ਮਾੜਾ ਬੋਲਦਾ ਹੋਵੇ ਨਾ, ਆਪਾਂ ਨੇ ਨਾ ਤੈਨੂੰ ਮੈਂ ਸਿੱਧਾ ਕਰ ਦੂੰ, ਸਿੱਧਾ, ਤੇ ਤੂੰ ਸਿੱਧਾ ਹੋ ਜਾ। ਤੇ ਡੰਡੌਤ ਕਰਨ ਵਾਲਿਆ, ਤੂੰ ਵੀ ਸਿੱਧਾ ਹੋ ਜਾ, ਆਪਣੇ ਵਲ ਵਿੰਗ ਜਿਹੜੇ ਆ, ਝੂਠ, ਤੂਫਾਨ, ਚੁਗਲੀ, ਨਿੰਦਿਆ, ਈਰਖਾ, ਠੱਗੀ, ਠੋਰੀ, ਬੇਈਮਾਨੀ ਆਦਿ, ਉਹਨੂੰ ਛੱਡ ਦੇ। ਮਹਾਰਾਜ ਕਹਿੰਦੇ ਕਰਦਾ ਖੱਟ ਕਰਮਾ ਰਤ ਰਹਤਾ। ਖੱਟ ਦਾ ਅਰਥ ਹੁੰਦਾ ਹੈ ਛੇ। ਛੇ ਕਰਮਾਂ ਦੇ ਵਿੱਚ ਰਤਾ ਮੱਤਾ ਰਹਿੰਦਾ, ਮਸਤ ਰਹਿੰਦਾ ਹੈ। ਉਹ ਛੇ ਕਰਮ ਵਿਦਵਾਨ ਲਿਖਦੇ ਪੜ੍ਹਨਾ ਤੇ ਪੜ੍ਹਾਉਣਾ ਦੋ, ਜਗ ਕਰਨਾ ਤੇ ਜਗ ਕਰਾਉਣਾ ਚਾਰ, ਦਾਨ ਦੇਣਾ ਤੇ ਦਾਨ ਲੈਣਾ। ਇਹ ਛੇ ਕਰਮ ਨੇ। ਜਾਂ ਐਉਂ ਵੀ ਵਿਦਵਾਨ ਲਿਖਦੇ ਨੇ ਕੋਸ਼ਕਾਰ, ਉਹ ਕਹਿੰਦੇ ਨੇ ਹੋਮ, ਸੰਧਿਆ, ਜਪ, ਇਸ਼ਨਾਨ, ਅਥਿਤ ਪੂਜਾ ਤੇ ਅਰਚਨਾ। ਇਹ ਛੇ ਕਰਮ ਉਹਨਾਂ ਨੇ ਵੀ ਐਉਂ ਲਿਖੇ ਨੇ। ਉਹਨਾਂ ਲਿਖਿਆ ਹੈ ਹੋਮ, ਸੰਧਿਆ, ਜਪ, ਇਸ਼ਨਾਨ।